ਮੇਰੇ ਹਿਸਾਬ ਨਾਲ ਤਾਂ ਇਹਦੇ ਵੱਧ ਜਾਣਾ ਥੋੜੀ ਜਿਹੀ। ਮੇਰੇ ਹਿਸਾਬ ਨਾਲ ਤਾਂ ਵੱਧ ਜਾਣਾ ਇਹ ਚ।
ਕਿਹੜੇ ਦਾ?
ਇਹ ਆਹ ਦੂਜੇ ਨਾਲ ਸੈਂਪਲ ਨਾਲ ਕਹਿੰਦਾ।
ਇਹਦਾ ਬਈ ਇੰਜਨ ਤਾਜ਼ਾ ਹੋਇਆ, ਉਹ ਰਵਾ ਹੋਇਆ ਹੋਇਆ।
ਗਿਆ ਹਾਲਾਂ ਦਾ ਹੀ ਫਰਕ ਹੈ। ਇਹਦੇ ਗਿਆਰਾਂ ਨੇ, ਤੇਰਾਂ ਹਾਲ ਨੇ। ਹੂੰ ਝੋਟਾ ਹੈ ਵਾਟ।
ਜਿਹੜਾ ਬੋਰ ਹੈਗਾ, ਉਹ ਇੱਕ ਸੌ ਦੋ ਆ।
ਹਾਂ, ਅੱਛਾ।
ਇਹਦਾ ਬੋਰ ਆ ਜਿਹੜਾ ਇੱਕ ਸੌ ਪੰਜ ਦਾ।
ਅੱਛਾ।
ਸਿਸਟਮ ਨੇ ਇਹਦੇ।
ਹਾਂ,
ਉਹ ਮਤਲਬ ਕਿ ਸਟੈਂਡਰਡ ਵਾਲਾ ਇੱਕ ਸੌ ਦੋ ਆ।
ਠੀਕ ਹੈ।
ਇਹ ਇੱਕ ਸੌ ਪੰਜ ਬੋਰ ਦਾ।
ਠੀਕ ਆ। ਰੇਸ ਰੇ ਕਿੰਨੀ ਕਿੰਨੀ ਰੱਖਿਆ?
ਉਹ ਪਝੱਤਰ ਇੰਚ ਦੀ ਮਾਰਨੇ, ਪਚਾਸੀ ਨੱਬੇ ਹੋ ਜਾਣਾ।
ਠੀਕ ਆ, ਦੁੱਗਣਾ ਹੈ। ਰੇਸ ਰੱਖੀ ਵੱਧ ਥੋੜੀ ਇਹਦੀ। ਲਓ ਜੀ, ਅੱਜ ਦੋ ਨਾੜ ਘਰ ਫਿਰਦੇ ਨੇ ਬਾਹਾਂ ਦੇ ਵਿੱਚ। ਇੱਕ ਮਗਰ ਤੇਰਾਂ ਹਾਲ ਨੇ, ਇੱਕ ਮਗਰ ਗਿਆਰਾਂ ਨੇ। ਇੱਕ ਤੁਸੀਂ ਜਾਣਦੇ ਮਾਲਵਾ ਟਰੈਕਟਰ, ਟਰੈਕਟਰ ਗੱਗੀ ਦਾ ਨਾੜ ਗਿਆਰਾਂ, ਦੂਜਾ ਸਾਡਾ ਸੈਂਪਲ ਨਾੜ ਗਿਆਰਾਂ ਗਾ। ਇੱਕ ਟਰੈਕਟਰ ਹੈਗਾ ਰੇਡੀਅਲ ਟਾਇਰਾਂ ਦੇ ਵਿੱਚ, ਇੱਕ ਬਿਨਾਂ ਰੇਡੀਅਲ ਟਾਇਰ ਦੇ। ਇਹਦੇ ਟਾਇਰ ਸਤਾਰਾਂ ਦੇ ਆ, ਉਹਦੇ ਟਾਇਰ ਅਠਾਰਾਂ ਦੇ ਆ ਮੇਰੇ ਸ਼ਾਇਦ ਹਣਾ ਸਤਾਰਾਂ ਦੇ ਹੁਣ। ਉਹਦੇ ਬਾਰੇ ਗਿਆਰਾਂ ਹਾਲ ਨੇ, ਮੈਂ ਤੇਰਾਂ ਹਾਲ ਨੇ। ਤੁਸੀਂ ਦੇਖਦੇ ਹੋ ਕਿਹੜਾ ਮੂਹਰੇ ਜਾਂਦਾ। ਆਹ ਟਰੈਕਟਰ ਮੈਂ ਤੇਰਾਂ ਹਾਲ ਨੇ, ਉਹਦੇ ਮੈਂ ਗਿਆਰਾਂ ਹਾਲ ਨੇ। ਉਹਦਾ ਪੂਰਾ ਮੋਡੀਫਾਈ ਟਰੈਕਟਰ ਕਰਾਇਆ ਹੋਇਆ ਨਾੜ ਗਿਆਰਾਂ। ਆਹ ਸੈਂਪਲ ਟਰੈਕਟਰ ਹੈ ਦੂਜਾ, ਇਹਦੇ ਸੈਂਪਲ ਮਗਰ ਤੇਰਾਂ ਹਲ ਨੇ, ਜਿਹੜਾ ਮੋਡੀਫਾਈ ਟਰੈਕਟਰ ਕਰਾਇਆ ਉਹ ਮੈਂ ਤੇਰਾਂ ਹਲ ਗਿਆਰਾਂ ਹਲ ਨੇ। ਤੁਸੀਂ ਦੇਖ ਸਕਦੇ ਹੋ ਤੋਰਾ ਬਰਾਬਰ ਹੈ ਹਜੇ ਤਾਂ। ਕਹੋ ਹੈਪੀ ਪਲਾਉ ਨਾਂਗੀ ਨਾਲ ਕਰ ਮੂਰੇ। ਉਹ ਨੀ ਲਾਉਂਦਾ ਨਾ ਇਹ ਜੋ ਨਹੀਂ ਲਾਉਂਦੇ। ਹਾਂ, ਟਰੈਕਟਰ ਇਹਦੇ ਬਾਅਦ ਤੇਰਾਂ ਹਾਲ ਨੇ, ਉਹਦੇ ਬਾਅਦ ਗਿਆਰਾਂ ਹਾਲ ਨੇ। ਮੋਡੀਫਾਈਡ ਟਰੈਕਟਰ ਹੋਇਆ ਪੂਰਾ ਰੇਡੀਅਲ ਟਾਇਰਾਂ ਦੇ ਵਿੱਚ ਆ, ਬਿਨਾਂ ਰੇਡੀਅਲ ਟਾਇਰਾਂ ਦਾ ਸਿੰਪਲ ਟਾਇਰ ਇਹ। ਥੋੜਾ ਜਿਹਾ ਫਰਕ ਪਾ ਗਿਆ ਗਿਆਰਾਂ ਹਾਲ ਵਾਲਾ ਟਰੈਕਟਰ, ਉੱਨੀ ਇੱਕ ਦਾ ਫਰਕ ਪਾ ਗਿਆ। ਮੁੰਡੇ ਕਹਿੰਦੇ ਜ਼ੋਰ ਪਾ ਜ਼ੋਰ ਪਰ ਰੱਖਣਾ ਇਹਨਾਂ ਟਰੈਕਟਰਾਂ ਦਾ। ਗੱਗੀ ਵਾਲਾ ਨਾਟਕ ਥੋੜਾ ਜਿਹਾ ਪਿੱਛੇ ਆ ਜੇ, ਨਾਲ ਗਿਆਰਾਂ ਹਾਲਾਂ ਚ ਆ। ਆਹ ਸੈਂਪਲ ਨਾਟਕ ਕਰਾਂ ਤੇਰਾਂ ਹਾਲਾਂ ਚ ਆ। ਰੇਸ ਬਰਾਬਰ ਹੈ ਇਹਨਾਂ ਦੀ, ਤੁਸੀਂ ਦੇਖ ਸਕਦੇ ਹੋ। ਹੁਣ ਗੱਗੀ ਵਾਲਾ ਥੋੜਾ ਜਿਹਾ ਗਾਹਾਂ ਲੰਘ ਗਿਆ ਤੇ ਸੈਂਪਲ ਨਾਟਕ ਦਾ ਮਾਗਰ ਆ।
ਥੱਲੇ ਆ। ਦੋਨੇ ਲੀਵਰ ਥੱਲੇ ਛੱਡ ਤੇ। ਵਾਹ, ਠੀਕ ਹੈ।
ਉਹ ਆ ਕੇ ਕਰ ਲਈ, ਕੀ ਕਰਨਾ ਹੈ, ਚਾਹ ਚੱਕ ਲੈ।
ਤੀਜਾ, ਤੀਜੇ ਗੇਅਰ ਦੇ ਛੱਡ ਤੇ ਦੋਨੇ ਝੋਟੇ, ਇੱਕ ਮਗਰ ਤੇਰਾਂ, ਇੱਕ ਮਗਰ ਗਿਆਰਾਂ। ਜਿਹੜਾ ਮਾਲਵਾ ਟਰੈਕਟਰ ਵਾਲਾ ਮੈਂ ਗਿਆਰਾਂ ਹਾਲ ਨੇ ਤੀਜੇ ਚ ਆਉਂਦਾ। ਤੀਜਾ ਇਹਦਾ ਮੈਂ ਤੇਰਾਂ ਹਾਲ ਨਹੀਂ ਵੀ ਤੀਜੇ ਚ ਆਉਂਦੇ। ਦੇਖੋ ਤੁਸੀਂ, ਦੇਖੋ ਤੁਸੀਂ ਨਾਟਕਾਂ ਦਾ ਹਾਲ ਲਾ ਤੀਜੇ ਗੇਅਰ ਦੇ ਵਿੱਚ ਧੂਆਂ ਦੇਖੋ ਮਾਰਦਾ।
ਲਓ ਜੀ, ਸਮਾਪਤੀ ਕਰਤੀ ਕਹਦੇ ਚੋਬਰਾਂ ਨੇ।
ਚੱਕੀ ਗਏ ਜਾ ਬੜਾ ਪੰਜਾਬੀ ਤੇ ਲਜਾਈ ਖੜਾ ਵਾ, ਤੂੰ ਕਹਾਣੀ ਲਜਾਈ।
ਕਿਉਂ ਵੀ, ਕਿਹਦਾ ਟਰੈਕਟਰ ਤਕੜਾ ਰਿਹਾ ਦੱਸੋ ਵੀ। ਮੇਰੇ ਹਿਸਾਬ ਨਾਲ ਤਾਂ ਇਹਦੇ ਵੱਧ ਜਾਣਾ ਥੋੜੀ ਜਿਹੀ, ਮੇਰੇ ਹਿਸਾਬ ਨਾਲ ਤਾਂ ਵੱਧ ਜਾਣਾ ਇਹ 'ਚ।
ਹੈਂ? ਕਿਹੜੇ ਦਾ?
ਇਹ ਆ ਦੂਜੇ ਨਾਲ ਸੈਂਪਲ ਨਾਲ ਕਰਨ
ਇਹਦਾ ਬਈ ਇੰਜਣ ਤਾਜ਼ਾ ਹੋਇਆ, ਉਹ ਰਵਾਂ ਹੋਇਆ ਹੋਇਆ।
ਗਿਆ ਹਾਲਾਂ ਦਾ ਹੀ ਫਰਕ ਹੈ।
ਆਹ ਫਰਕ ਹੈ।
ਇਹਦੇ ਗਿਆਰਾਂ ਨੇ, ਤੇਰਾਂ ਹਾਲ ਨੇ। ਹੂੰ ਝੋਟਾ ਹੈ, ਵਾਹ ਠੀਕ ਹੈ।
ਨਾ ਝੋਟਾ।
ਹੁਣ ਤੂੰ ਵੀ ਕਹਿ ਟਰੈਕਟਰ ਕੋਲ।
ਝੋਟਾ ਗਾ ਉਹ ਕਰਦਾਗਾ।
ਵਾਹ ਵਾਹ ਠੀਕ ਹੈ। ਇਹ ਨਵਾਂ ਇੰਜਨ ਹੋਇਆ, ਇਹ ਪੁਰਾਣਾ ਇੰਜਨ ਹੈ, ਤਾਂ ਕਰਕੇ ਫਰਕ ਪੈ ਗਿਆ। ਨਹੀਂ ਟਰੈਕਟਰ ਸੇਮ ਹੀ ਹੈ, ਬਸ ਇਹ ਥੋੜਾ ਮੋਟੀ।
ਤੇ ਰਮਾ ਹੁਣ ਬਸ।
ਵਾਹ ਠੀਕ ਹੈ। ਇੱਕ ਆ ਰੇਡੀਅਲ ਟਾਇਰਾਂ ਦੇ ਵਿੱਚ ਆ, ਬਿਨਾਂ ਰੇਡੀਅਲ ਟਾਇਰਾਂ 'ਚ ਨੇ।
ਉਹ ਪਹਿਲੇ ਤੇ ਜਮਾ ਹਲ ਥੱਲੇ ਸੱਟ ਕੇ ਦੇਖ।
ਪਹਿਲਾ ਗੇਅਰ ਚਲਾ ਲਿਆ ਵੀ ਜਮਾ ਥੱਲੇ ਉੱਟ ਦੋਨੇ ਲੀਵਰ ਥੱਲੇ। ਪਹਿਲੇ ਗੇਅਰ ਦੇ ਵਿੱਚ ਗਿਆਰਾਂ ਹਲ ਜਮਾ ਥੱਲੇ ਨੇ, ਇਧਰ ਤੇਰਾਂ ਹਲ ਵੀ ਜਮਾ ਥੱਲੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਦਾਬਦਾ ਹੈ। ਓਏ ਬਸ ਕਰ, ਫਰਕ ਰੱਖ ਥੋੜਾ ਇੱਧਰ ਨੂੰ। ਤੁਸੀਂ ਟੈਂਪਰੇਚਰ ਦੇਖ ਸਕਦੇ ਹੋ, ਨਾਲ ਗਿਆ ਥੋੜੇ ਹਲ ਵੱਧ ਨਹੀਂ ਨੇ ਤੇ ਇੱਧਰ ਗਿਆਰਾਂ ਥੋੜੇ ਉੱਚੇ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਤੇਰਾਂ ਹਲ ਨੇ, ਇੱਧਰ ਗਿਆਰਾਂ ਹਲ ਨੇ। ਗੇਅਰ ਚੇਂਜ ਕਰਤਾ ਚੋਬਰਾਂ ਨੇ।
ਨਾੜ ਗਿਆ ਨਾ ਗਿਆ ਗੱਗੀ ਵਾਲਾ ਗਿਆਰਾਂ ਹਲ ਲੈ ਕੇ, ਇਧਰੋਂ ਤੇਰਾਂ ਹਲ ਲੈ ਕੇ ਆਉਂਦਾ ਮਾਗਰੀ। ਦਾਬ ਗਿਆ, ਦਾਬ ਗਿਆ। ਲੋ ਵੀ ਐਂਡ ਕਰਤਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।
ਇਹ ਬੈਕ ਹਾਲ ਫੱਟੀ ਲਾ ਕੇ ਲਾਉਂਦਾ ਨਹੀਂ ਜੀਵੇ ਨੇ।
ਲੈ।